ਦਿਨ ਬ ਦਿਨ ਜਿਹੜਾ ਚਿੱਟੇ ਦਾ ਨਸ਼ਾ ਵੱਧ ਰਿਹਾ ਹੈਗਾ, ਇੱਕ ਵਾਰੀ ਐਸਐਸਪੀ ਦੇ ਧਿਆਨ 'ਚ ਲਿਆ ਕੇ ਉਸ ਤੋਂ ਬਾਅਦ ਲੋਕ ਲਹਿਰ ਜਿੱਧਰ ਨੂੰ ਕੋਈ ਫੈਸਲਾ ਲਊਗੀ, ਉਸ ਹਿਸਾਬ ਨਾਲ ਅਸੀਂ ਫੈਸਲਾ ਲਵਾਂਗੇ, ਚਾਹੇ ਸਾਨੂੰ ਕੁੱਟ ਕੇ ਸਮਝਾਉਣੇ ਪੈਣ।
ਚਿੱਟੇ ਤੋਂ ਪਰੇਸ਼ਾਨ ਪਿੰਡ ਭੈਣੀ ਬਾਗਾ ਦੇ ਲੋਕਾਂ ਨੇ ਅੱਜ ਇਕੱਠੇ ਹੋ ਕੇ ਨਸ਼ੇ ਦੇ ਖਿਲਾਫ ਲੜਾਈ ਲੜਨ ਦਾ ਐਲਾਨ ਕਰ ਦਿੱਤਾ ਹੈ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਜਿਸ ਨਾਲ ਨੌਜਵਾਨੀ ਬਰਬਾਦ ਹੋ ਰਹੀ ਹੈ। ਪੰਜਾਬ ਸਰਕਾਰ ਇੱਕ ਪਾਸੇ ਕੁਝ ਹੀ ਹਫ਼ਤਿਆਂ ਵਿੱਚ ਨਸ਼ਾ ਬੰਦ ਕਰਨ ਦਾ ਦਾਅਵਾ ਕਰ ਰਹੀ ਸੀ, ਪਰ ਅਜੇ ਤੱਕ ਨਸ਼ੇ ਤੇ ਪਾਬੰਦੀ ਨਹੀਂ ਲੱਗੀ, ਜਿਸ ਕਾਰਨ ਨੌਜਵਾਨ ਬਰਬਾਦ ਹੋ ਰਹੇ ਹਨ ਤੇ ਨਸ਼ਾ ਘਰ ਘਰ ਪਹੁੰਚ ਗਿਆ ਹੈ। ਉਹਨਾਂ ਕਿਹਾ ਕਿ ਉਹ ਇਕੱਠੇ ਹੋ ਕੇ ਜ਼ਿਲ੍ਹਾ ਪੁਲਿਸ ਮੁਖੀ ਨੂੰ ਮਿਲਣ ਜਾ ਰਹੇ ਹਨ ਤੇ ਉਸ ਤੋਂ ਬਾਅਦ ਵੀ ਜੇਕਰ ਮਸਲਾ ਹੱਲ ਨਾ ਹੋਇਆ ਤਾਂ ਲੋਕ ਲਹਿਰ ਬਣਾ ਕੇ ਨਸ਼ੇ ਦੇ ਖਿਲਾਫ ਲੜਾਈ ਲੜਨਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਪਹਿਲਾਂ ਸਾਰੇ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ। ਮਸਲਾ ਇਹ ਹੈ ਜੀ, ਸਾਡੇ ਪਿੰਡ 'ਚ ਨਸ਼ਾ ਵੇਚਣ ਵਾਲਿਆਂ ਦੀ ਬਹੁਤ ਭਰਮਾਰ ਹੋਈ ਪਈ ਹੈ। 8-10 ਬੰਦਿਆਂ ਦੀ ਸ਼ਨਾਖਤ ਕੀਤੀ ਹੈ ਅਸੀਂ, ਪੰਚਾਇਤ ਨੇ ਤੇ ਸਾਰੇ ਨਗਰ ਨਿਵਾਸੀਆਂ ਨੇ। ਇੱਕ ਬੰਦੇ ਦੇ ਘਰੇ ਵੀ ਗਏ ਸੀ, ਪਰ ਘਰੇ ਗਏ ਉਹਨੇ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ। ਅੱਜ ਅਸੀਂ ਚੇਤਾਵਨੀ ਵਾਸਤੇ ਇਕੱਠ ਕੀਤਾ ਇਹ। ਕੱਲ ਨੂੰ ਅਸੀਂ ਕੋਈ ਵੱਡਾ ਐਕਸ਼ਨ ਲਵਾਂਗੇ ਜੇ ਨਾ ਬੰਦੇ ਸੁਧਰੇ। 1 ਵਜੇ ਸਾਡਾ ਐਸਐਸਪੀ ਸਾਹਿਬ ਨੂੰ ਮਿਲਣਾ, ਉੱਥੇ ਮੀਟਿੰਗ ਆ। ਸਾਰੇ ਨਗਰ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਔਰਤਾਂ, ਬੰਦੇ ਸਾਰੇ ਜਾਣ ਉੱਥੇ।
ਕੀ ਮੰਗ ਕਰਦੇ ਹੋਗੇ?
ਮੰਗ ਤਾਂ ਸਾਡੀ ਇਹੀ ਹੈ ਵੀ ਚਿੱਟਾ ਜਿਹੜਾ ਨਸ਼ਾ ਹੈ ਬਹੁਤ ਘਾਤਕ ਹੈ। ਟੀਕੇ ਲਾ ਲਾ ਸਾਡੇ ਛੋਟੇ ਛੋਟੇ ਜਵਾਕ ਹੈ, ਮਰੀ ਜਾਂਦੇ ਨੇ, ਵੀ ਇਹਨੂੰ ਬੰਦ ਹੋਣਾ ਚਾਹੀਦਾ ਬਿਲਕੁਲ ਇਹ।
ਇਹ ਮਸਲਾ ਬਈ ਸਾਰਾ ਚਿੱਟੇ ਦਾ ਹੈ। ਸਾਡੇ ਪਿੰਡ ਸਰੇਆਮ ਚਿੱਟਾ ਵਿਕਦਾ ਹੈ, ਜਮਾਂ ਧੜੱਲੇ ਨਾਲ ਵਿਕਦਾ। 15 15 20 20 ਮੁੰਡੇ ਰੱਖੇ ਹੋਏ ਆ। ਸਾਰੇ ਪਿੰਡ ਨੇ ਇਕੱਠੇ ਹੋ ਕੇ ਇਹ ਇਕੱਠ ਕੀਤਾ ਵੀ ਇਹਨਾਂ ਨੂੰ ਕਹੀਏ, ਇੱਕ ਵਾਰੀ ਚੇਤਾਵਨੀ ਦੇਤੀ, ਇਹ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਮਿਲਦੇ ਆ। ਉਸ ਤੋਂ ਬਾਅਦ ਨਹੀਂ ਅਸੀਂ ਅਗਲੀ ਕਾਰਵਾਈ ਪਿੰਡ ਵਾਲੇ ਲੋਕ ਆਪ ਕਰਨਗੇ। ਜੇ ਸਾਤੋਂ ਕੁੱਟਿਆ ਗਿਆ ਅਸੀਂ ਕੁੱਟਾਂਗੇ, ਵੱਢੇ ਗਏ ਵੱਢਾਂਗੇ, ਜਿਵੇਂ ਵੀ ਹੋਇਆ ਅਸੀਂ ਉਵੇਂ ਹੀ ਕਰਾਂਗੇ।
ਹਾਂਜੀ, ਅੱਜ ਪਿੰਡ ਭੈਣੀ ਬਾਗਾ ਦੇ ਵਿੱਚ ਵੱਡੇ ਪੱਧਰ ਤੇ ਇਕੱਠ ਕੀਤਾ ਗਿਆ ਹੈਗਾ, ਕਿਉਂਕਿ ਦਿਨ ਬ ਦਿਨ ਜਿਹੜਾ ਚਿੱਟੇ ਦਾ ਨਸ਼ਾ ਵੱਧ ਰਿਹਾ ਹੈਗਾ। ਸਰਕਾਰ ਇਹ ਕਹਿ ਕੇ ਆਈ ਸੀ ਕਿ ਸੱਤਾ ਦੇ ਵਿੱਚ ਵੀ ਹਫ਼ਤਿਆਂ ਦੇ ਹਿਸਾਬ ਨਾਲ ਅਸੀਂ ਨਸ਼ਾ ਇੱਥੇ ਬੰਦ ਕਰ ਦਿਆਂਗੇ, ਪਰ ਇੱਥੇ ਬਹੁਤ ਧੜੱਲੇ ਨਾਲ ਜਿਹੜਾ ਨਸ਼ਾ ਵਿਕ ਰਿਹਾ ਹੈਗਾ। ਲੋਕਾਂ ਦੇ ਪੁੱਤ ਮਾਰੇ ਜਾ ਰਹੇ ਆ, ਜਾਨੀ ਨੁਕਸਾਨ ਹੋ ਰਿਹਾ, ਮਾਲੀ ਨੁਕਸਾਨ ਹੋ ਰਿਹਾ, ਲੁੱਟਾਂ ਖੋਹਾਂ ਹੋ ਰਹੀਆਂ ਨੇ ਤੇ ਬਹੁਤ ਥਾਈਂ ਕਤਲ ਹੋਏ ਨੇ। ਆਪਣੇ ਪਿੰਡ ਤਲਵੰਡੀ ਦੇ ਨਾਲ ਉੱਥੇ ਕਤਲ ਹੋ ਗਏ, ਚਿੱਟੇ ਵਾਲੇ ਨੇ ਪਿਓ ਪੁੱਤ ਘਰੋਂ ਕੱਢ ਕੇ ਮਾਰ ਦਿੱਤੇ ਨੇ ਇੱਕ ਨਿੱਕੀ ਜਿਹੀ ਗੱਲ ਨੂੰ ਲੈ ਕੇ। ਤੇ ਆਪਣੇ ਪਿੰਡ ਭੈਣੀ ਬਾਗਾ ਦੇ ਵਿੱਚ ਵੀ ਰੋਜ਼ ਦੀਆਂ ਇਹ ਵਾਰਦਾਤਾਂ ਹੁੰਦੀਆਂ ਨੇ ਤੇ ਇਸ ਕਰਕੇ ਪਿੰਡ ਇਕੱਠਾ ਹੋਇਆਗਾ। ਇਹਨੂੰ ਸਖਤ ਐਕਸ਼ਨ ਲਵਾਂਗੇ। ਇੱਕ ਵਾਰੀ ਐਸਐਸਪੀ ਦੇ ਧਿਆਨ 'ਚ ਲਿਆ ਕੇ ਉਸ ਤੋਂ ਬਾਅਦ ਲੋਕ ਲਹਿਰ ਜਿੱਧਰ ਨੂੰ ਕੋਈ ਫੈਸਲਾ ਲਊਗੀ, ਉਸ ਹਿਸਾਬ ਨਾਲ ਅਸੀਂ ਫੈਸਲਾ ਲਵਾਂਗੇ, ਚਾਹੇ ਸਾਨੂੰ ਕੁੱਟ ਕੇ ਸਮਝਾਉਣੇ ਪੈਣ, ਕਿਸੇ ਤਰੀਕੇ ਨਾਲ ਵੀ ਸਾਨੂੰ ਕਰਨਾ ਪਵੇ, ਉਹੀ ਕਰਾਂਗੇ ਅਸੀਂ।